ਇੱਕ ਪੰਜਾਬੀ ਦੀ ਕਵਿਤਾ 2017 ਚ ਲਿਖੀ ਹੋਈ, ਜਗਤ ਤਮਾਸਾ। ਅੱਜ ਚਾਂਸ ਕੋਈ ਲੈਣਾ ਸੀ, ਲੈ ਲਿਆ, ਘਰੇ ਫਿਰ ਆ ਗਿਆ। ਹੁਣ ਗੱਲ ਕਹਾਣੀ ਰਹਿ ਗਈ, ਕਿਰਪਾ ਸ਼ਾਇਦ ਕੋਈ ਕਰ ਗਿਆ। ਕਾਗਜ਼ ਚੁੱਕ ਸਿਆਹੀ ਭਰ ਵਿੱਚ ਬਾਤਾਂ ਦਿਲਚਸਪ ਜੋ ਕੀਤੀਆਂ, ਕੰਨੀਂ ਲਾ ਲੋਕੀ ਸੁਣਦੇ, ਢਿੱਡਾਂ ਭਰ ਗਾਲ੍ਹਾਂ ਪੀਤੀਆਂ। ਪਾ ਕੇ ਰੋਣੇ ਗਲੀਆਂ ਵਿੱਚ ਕੋਈ ਮਾਰ ਠਹਾਕੇ ਹੱਸਦੇ, ਨੱਠੀ ਜਾਂਦੇ ਉਧਰੋਂ ਦੇ, ਕੁਝ ਦੂਰ ਹੀ ਜਾ ਕੇ ਫਸਦੇ। ਇਹ ਜਗਤ ਤਮਾਸਾ ਵਧੀਆ, ਕਿਸ਼ਤੀ ਡੋਲੇ ਨਾ ਟਿਕਦੀ, ਕੰਢਾ ਜੋ ਦਿਸਦਾ ਨੇੜੇ, ਹਿੰਮਤ ਨਾ ਰੁਕਦੀ ਹਿੱਕ ਦੀ। ਮੌਜਾਂ ਦੇ ਵਾਜੇ ਗਾਜੇ, ਬੇਲੀ ਮਿੱਤਰਾਂ ਦੀ ਰੌਣਕ, ਖਾਣਾ ਪੀਣਾ ਸੋਹਣਾ ਬਈ, ਛਣ ਛਣ ਜੀ ਕਰਦੀ ਗੋਲਕ। ਭੁੱਖੇ ਨੂੰ ਰੋਟੀ ਖੁਆ ਦੇ, ਨੰਗੇ ਨੂੰ ਲਿਆ ਦੇ ਚੋਲਾ, ਛੱਤ ਲਈ ਉਪਰਾਲੇ ਕਰਕੇ ਕੋਈ ਸਾਥ ਦਵਾ ਦੇ ਭੋਲਾ। ਭੁੱਖੇ ਨੂੰ ਰੋਟੀ ਖੁਆ ਦੇ, ਨੰਗੇ ਨੂੰ ਲਿਆ ਦੇ ਚੋਲਾ, ਛੱਤ ਲਈ ਉਪਰਾਲੇ ਕਰਕੇ ਕੋਈ ਸਾਥ ਦਵਾ ਦੇ ਭੋਲਾ। Thank you ਜੀ।